ਸਤਿ ਸ਼੍ਰੀ ਅਕਾਲ ਜੀ, ਮੈਂ ਸੁਨਿੰਦਰ ਸਿੰਘ ਤੇ ਮੈਂ ਫਿਰ ਲੈ ਕੇ ਆਇਆ ਕਿ ਪੰਜਾਬ ਦੇ ਜ਼ਿਲ੍ਹਿਆਂ ਨੂੰ ਯਾਦ ਕਰਨ ਦੀ ਬਹੁਤ ਹੀ ਆਸਾਨ Trick। ਠੀਕ ਹੈ ਜੀ, ਕਈ ਵਾਰ ਸਾਨੂੰ ਕੀ ਹੈ, ਪੰਜਾਬ ਦੇ ਜ਼ਿਲ੍ਹੇ ਯਾਦ ਨਹੀਂ ਹੁੰਦੇ, ਤਾਂ ਅਸੀਂ ਪੰਜਾਬ ਨੂੰ ਦੇ ਜ਼ਿਲ੍ਹਿਆਂ ਨੂੰ ਯਾਦ ਕਰਨ ਦੀ ਇੱਕ ਬਹੁਤ ਹੀ ਆਸਾਨ Trick ਲੈ ਕੇ ਆਏ ਹਾਂ। ਠੀਕ ਹੈ ਜੀ, ਜਿਸ ਦੇ ਨਾਲ ਕਿ ਪੰਜਾਬ ਦੇ ਸਾਨੂੰ ਸਾਰੇ ਦੇ ਸਾਰੇ ਜ਼ਿਲ੍ਹੇ ਬੜੀ ਆਸਾਨੀ ਨਾਲ ਯਾਦ ਹੋ ਜਾਣਗੇ। ਦੇਖੋ, ਅਸੀਂ Trick ਸ਼ੁਰੂ ਕਰਦੇ ਹਾਂ। ਇੱਕ Trick ਆ ਸਾਡੇ ਕੋਲੇ, ਠੀਕ ਹੈ। ਪਹਿਲਾਂ ਸਾਡੇ ਕੋਲ ਏਰੀਆ ਹੈਗਾ ਮਾਝਾ। ਮਾਝਾ ਮਾਝਾ ਬਲਾਕ ਦੇ ਵਿੱਚ ਚਾਰ ਜ਼ਿਲ੍ਹੇ ਆਉਣਗੇ ਸਾਡੇ ਕੋਲੇ। ਮਾਝਾ ਬਲਾਕ ਦੇ ਵਿੱਚ ਚਾਰ ਜ਼ਿਲ੍ਹੇ ਆਉਣਗੇ, ਜਿਹਦੀ ਸਾਡੇ ਕੋਲੇ Trick ਹੈਗੀ ਆ ਗੁਪਤਾ, ਹਨਾ, ਗੁਪਤਾ। ਜੀ ਯੂ ਤੋਂ ਸਾਡੇ ਕੋਲ ਹੈਗਾ ਗੁਰਦਾਸਪੁਰ, ਜੀ ਤੋਂ ਸਾਡੇ ਕੋਲ ਹੈਗਾ ਗੁਰਦਾਸਪੁਰ। ਪੀ ਤੋਂ ਸਾਡੇ ਕੋਲ ਹੈਗਾ ਪਠਾਨਕੋਟ, ਪੀ ਤੋਂ ਸਾਡੇ ਕੋਲ ਹੈਗਾ ਪਠਾਨਕੋਟ। ਟੀ ਤੋਂ ਸਾਡੇ ਕੋਲ ਹੈਗਾ ਤਰਨ ਤਾਰਨ, ਤਰਨ ਤਾਰਨ। ਏ ਤੋਂ ਸਾਡੇ ਕੋਲ ਹੈਗਾ ਅੰਮ੍ਰਿਤਸਰ, ਅੰਮ੍ਰਿਤਸਰ। ਠੀਕ ਹੈ ਜੀ, ਤਾਂ ਇਹ ਕੀ ਆ, ਮਾਝਾ ਬਲਾਕ ਸਾਡੇ ਕੋਲ ਹੈਗਾ। ਮਾਝੇ ਏਰੀਏ ਦੇ ਸਾਡੇ ਕੋਲੇ ਇਹ ਚਾਰ ਹੋ ਗਏ। ਨਾਮ ਨਾਲ ਨਾਲ ਨੋਟ ਕਰਦੇ ਜਾਂਦੇ ਆ ਕਿ ਮਾਝੇ ਦੇ ਵਿੱਚ ਸਾਡੇ ਕੋਲ ਹੈਗੇ ਆ ਚਾਰ। ਠੀਕ ਹੈ ਜੀ, ਤਾਂ ਇਸ ਤੋਂ ਬਾਅਦ ਸਾਡੇ ਕੋਲ ਹੈਗਾ ਜੀ ਮਾਲਵੇ ਦੀ, ਜਿਸ ਸੌਰੀ ਦੁਆਬੇ ਦੀ ਗੱਲ ਕਰੀਏ ਤਾਂ ਦੁਆਬ ਦੇ ਵਿੱਚ, ਇਹਦੇ ਵਿੱਚ ਵੀ ਚਾਰ ਜ਼ਿਲ੍ਹੇ ਹੁੰਦੇ ਆ। ਇਹਦੀ ਸਾਡੇ ਕੋਲ ਛੋਟੀ ਜਿਹੀ Trick ਆ ਕਿ ਨਹਾ ਕੇ ਜਾ, ਜਿੱਥੇ ਵੀ ਜਾਣਾ ਨਹਾ ਕੇ ਜਾਣਾ। ਤਾਂ ਐਨ ਏ ਤੋਂ ਨਵਾਂ ਸ਼ਹਿਰ, ਨਵਾਂ ਸ਼ਹਿਰ। ਐਚ ਏ ਤੋਂ ਹੁਸ਼ਿਆਰਪੁਰ, ਹੁਸ਼ਿਆਰਪੁਰ। ਕੇ ਤੋਂ ਕਪੂਰਥਲਾ, ਥਲਾ। ਜੇ ਏ ਤੋਂ ਜਲੰਧਰ, ਜਲੰਧਰ ਸਾਡੇ ਕੋਲ ਹੈ ਜੀ ਜਲੰਧਰ। ਠੀਕ ਹੈ, ਇਹ ਸਾਡੇ ਕੋਲ ਹੈਗੇ ਜੀ ਦੁਆਬੇ ਦੇ ਚਾਰ ਜ਼ਿਲ੍ਹੇ, ਹਨਾ। ਤਾਂ ਇਹ ਵੀ ਸਾਡੇ ਕੋਲ ਬੜੀ ਆਸਾਨੀ ਨਾਲ ਯਾਦ ਹੋ ਗਈ ਸਾਨੂੰ। ਠੀਕ ਹੈ, ਤਾਂ ਇਹ ਕੀ ਆ ਦੁਆਬਾ, ਦੁਆਬੇ ਦੇ ਚਾਰ ਜ਼ਿਲ੍ਹੇ। ਠੀਕ ਹੈ, ਤਾਂ ਹੁਣ ਸਾਡੇ ਕੋਲੇ ਬਚਦਾ ਜੀ ਮਾਲਵਾ। ਦੇਖੋ, ਮਾਲਵਾ ਦੀ Trick ਬਣਾਉਣ ਵਾਸਤੇ ਨਾ ਕਿ ਕਮ ਸੇ ਕਮ ਮੈਨੂੰ ਦੋ ਘੰਟੇ ਦਾ ਸਮਾਂ ਲੱਗਿਆ। ਠੀਕ ਹੈ, ਤਾਂ ਬੜੀ ਆਸਾਨੀ ਨਾਲ ਕੀ ਆ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਯਾਦ ਹੋ ਜਾਣਗੇ। ਤਾਂ ਦੋ ਜਣੇ ਹੁੰਦੇ ਆ ਜੀ, ਇੱਕ ਬਾਬਾ ਹੁੰਦਾ, ਇੱਕ ਹੁੰਦਾ ਫਤਿਹ। ਦੋ ਜਣੇ ਹੁੰਦੇ, ਇੱਕ ਬਾਬਾ ਹੁੰਦਾ, ਇੱਕ ਫਤਿਹ ਹੁੰਦੇ ਆ। ਦੋਨਾਂ ਦੇ ਵਿੱਚ ਆਪਸੀ ਕਨਵਰਸੇਸ਼ਨ ਹੁੰਦੀ ਆ। ਤਾਂ ਉਹ ਕਨਵਰਸੇਸ਼ਨ ਕੀ ਆ, ਕਨਵਰਸੇਸ਼ਨ ਦੇ ਨਾਲ ਕੀ ਹੁੰਦਾ, ਇਹ ਸਾਰੀ Trick ਸਾਡੀ ਚੱਲੂਗੀ। ਦੇਖੋ Trick ਕੀ ਆ, ਦੇਖੋ ਪੰਜਾਬੀ ਚ ਲਿਖਦੇ ਆਪਾਂ, ਆਸਾਨੀ ਨਾਲ ਯਾਦ ਹੋ ਜਾਣਗੇ। ਬਾ ਬਾਬਾ ਸੰਗ ਮਨ ਕੋਟ ਪਾਟਿਆ ਲਈ ਫਿਰਦਾ ਸਾਰਾ, ਕਿ ਬਾਬਾ ਸੰਗ ਮੰਨ ਕਿ ਕੋਟ ਪਾਟਿਆ ਲਈ ਫਿਰਦਾ ਸਾਰਾ, ਹਨਾ? ਤਾਂ ਦੇਖੋ ਕਿ ਇਹ ਫਤਿਹ ਆ, ਫਤਿਹ ਨਾਂ ਦਾ ਮੁੰਡਾ ਇੱਕ, ਉਹ ਬਾਬੇ ਨੂੰ ਟਿੱਚਰਾਂ ਕਰਦਾ ਕਿ ਬਾਬਾ ਸੰਗ ਮੰਨ ਵੀ ਕੋਟ ਪਾਟਿਆ ਲਈ ਫਿਰਦਾ ਸਾਰਾ। ਤਾਂ ਦੇਖੋ ਹੁਣ ਬਾਬਾ ਵੀ ਅੱਗੋਂ ਕੀ ਜਵਾਬ ਦਿੰਦਾ। ਦੇਖੋ ਬਾਬਾ ਅੱਗੋਂ ਕੀ ਜਵਾਬ ਦਿੰਦਾ ਕਿ ਫਤਿਹ ਫਿਰ ਮੂੰਹ ਮਲੇਗਾ, ਹਨਾ? ਕਿ ਬਾਬਾ ਕੀ ਕਹਿੰਦਾ ਅੱਗੋਂ? ਫਤਿਹ ਫਿਰ ਮੂੰਹ ਮਲੇਗਾ, ਹਨਾ? ਤਾਂ ਦੇਖੋ ਇੱਕ ਬੱਚਾ ਫਤਿਹ ਆ ਜਿਹਦਾ ਨਾਮ, ਉਹ ਕੀ ਆ ਬਾਬੇ ਨੂੰ ਟਿੱਚਰਾਂ ਕਰਦਾ ਕਿ ਬਾਬਾ ਸੰਗ ਮੰਨ ਵੀ ਕੋਟ ਪਾਟਿਆ ਲਈ ਫਿਰਦਾ ਸਾਰਾ। ਤਾਂ ਬਾਬਾ ਕੀ ਕਰਦਾ? ਕਹਿੰਦਾ ਫਤਿਹ ਨੂੰ, ਕਹਿੰਦਾ ਫਤਿਹ ਫਿਰ ਮੂੰਹ ਮਲੇਗਾ। ਤਾਂ ਦੇਖੋ ਬਾਬਾ ਤੋਂ ਸਾਡੇ ਕੋਲ ਹੈਗਾ ਜੀ ਬਰਨਾਲਾ, ਇਹ ਬਾ ਤੋਂ ਬਰਨਾਲਾ, ਬ ਤੋਂ ਬਠਿੰਡਾ, ਸੰਗ ਤੋਂ ਸੰਗਰੂਰ, ਮਨ ਤੋਂ ਮਾਨਸਾ, ਕੋਟ ਤੋਂ ਫਰੀਦਕੋਟ, ਪਾਟਿਆ ਤੋਂ ਪਟਿਆਲਾ, ਲਈ ਤੋਂ ਲੁਧਿਆਣਾ, ਲੁਧਿਆਣਾ, ਠੀਕ ਹੈ ਜੀ। ਫਿਰਦਾ ਤੋਂ ਫਿਰੋਜ਼ਪੁਰ, ਸਾ ਤੋਂ S A S Nagar, S A S Nagar, S A S Nagar, ਠੀਕ ਹੈ ਜੀ। ਰਾ ਤੋਂ ਰੋਪੜ ਕਹਿ ਲਓ ਜਾਂ ਰੂਪਨਗਰ ਕਹਿ ਲਓ, ਰੋਪੜ ਕਹਿ ਲਓ ਜਾਂ ਰੂਪਨਗਰ ਕਹਿ ਸਕਦੇ ਹਾਂ, ਠੀਕ ਹੈ ਜੀ। ਫਤਿਹ ਤੋਂ, ਫਤਿਹ ਨੂੰ ਬਾਬਾ ਜਦੋਂ ਫਤਿਹ ਨੂੰ ਕਹਿੰਦਾ, ਫਤਿਹ ਤੋਂ ਫਤਿਹਗੜ੍ਹ ਸਾਹਿਬ, ਫਿਰ ਤੋਂ ਫਤਿਹ, ਫਿਰ ਤੋਂ ਸਾਡੇ ਕੋਲ ਹੈਗਾ ਫਾਜ਼ਿਲਕਾ, ਮੂੰਹ ਤੋਂ ਮੁਕਤਸਰ, ਮਲੇ ਤੋਂ ਸਾਡੇ ਕੋਲ ਹੈਗਾ ਜੀ ਮਲੇਰ ਕੋਟਲਾ, ਗਾ ਤੋਂ ਗਾ, ਗਾ ਮੋਗਾ, ਹਨਾ, ਮੋਗਾ। ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਤੇ ਪੰਦਰਾਂ, ਇਹ ਸਾਡੇ ਕੋਲੇ ਪੰਦਰਾਂ ਜ਼ਿਲ੍ਹੇ ਜੀ, ਬੜੀ ਆਸਾਨੀ ਨਾਲ ਯਾਦ ਕਰ ਲਿਆ। ਪਹਿਲੇ ਦੀ ਟ੍ਰਿਕ ਹੈ ਗੁਪਤਾ, ਦੂਸਰੇ ਦੀ ਹੈ ਜੀ ਨਹਾ ਕੇ ਜਾ, ਤੇ ਤੀਸਰੀ ਟ੍ਰਿਕ ਹੈ ਜੀ ਉਹ ਹੈਗੀ ਹੈ ਬਾਬਾ ਸੰਗਮਨ ਕੋਟ ਪਾਟਿਆ ਲਈ ਫਿਰਦਾ ਸਾਰਾ, ਤੇ ਬਾਬਾ ਕਹਿੰਦਾ ਅੱਗੋਂ ਫਤਿਹ ਫਿਰ ਮੂੰਹ ਮਲੇਗਾ। I hope ਕਿ ਇਹ ਵੀਡੀਓ ਤੁਹਾਨੂੰ ਬੜੀ ਵਧੀਆ ਲੱਗੀ ਹੋਵੇਗੀ। ਤਾਂ ਇਸੇ ਤਰ੍ਹਾਂ ਦੀਆਂ ਹੋਰ ਟ੍ਰਿਕਸ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰ।